ਸਰ, ਜਦੋਂ ਕਿ ਲੜਕੀਆਂ ਵਿੱਦਿਆ ਦੇ ਖੇਤਰ ਦੇ ਵਿੱਚ ਸਭ ਤੋਂ ਅੱਗੇ ਆਉਂਦੀਆਂ ਵਾ, ਤਾਂ ਆਮ ਪਾਰਟੀ ਵੱਲੋਂ ਇਹ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਹੌਸਲਾ ਬੁਲੰਦ ਕਰਦੇ?
ਸਭ ਤੋਂ ਪਹਿਲਾਂ ਤਾਂ ਮੈਂ ਬੇਟੀ ਪ੍ਰਭਰੂਪ ਨੂੰ ਵਧਾਈ ਦੇਵਾਂਗਾ ਕਿ ਜਿਨ੍ਹਾਂ ਨੇ ਅੱਜ ਜਿਸ ਸਮੇਂ ਸੋਸ਼ਲ ਮੀਡੀਆ ਤੇ ਸਾਰੀ ਦਿਹਾੜੀ ਬੱਚੇ ਰੀਲਾਂ ਦੇਖੇ, ਬੱਚੇ ਕੀ ਸਾਰੇ ਹੀ ਜਿਨ੍ਹਾਂ ਦਾ ਕੰਮ ਹੀ ਇਹੋ ਹੈ ਕਿ 10-10, 12-12 ਘੰਟੇ ਸਕਰੀਨ ਟਾਈਮ ਹੋ ਗਿਆ, ਕੋਈ ਹੋਰ ਕਿਸੇ ਬੰਨੇ ਧਿਆਨ ਨਹੀਂ। ਉਸ ਸਮੇਂ ਦੇ ਵਿੱਚ ਜਿਹੜੀ ਹੈ ਕਮਰਸ ਸਟਰੀਮ ਦੇ ਵਿੱਚ ਜ਼ਿਲ੍ਹੇ 'ਚੋਂ ਟੌਪ ਕੀਤਾ, ਇਸ ਲਈ ਮੈਂ ਇਸ ਆਪਣੀ ਬੱਚੀ ਨੂੰ ਵਧਾਈ ਦੇਵਾਂਗਾ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਸਮਾਂ ਹੈ। ਮੈਂ ਆਪਣੇ ਬੱਚਿਆਂ ਨੂੰ ਵੀ ਇਹ ਗੱਲ ਕਹਿੰਦਾ ਕਿ ਜਦੋਂ ਪਹਿਲੇ ਜ਼ਮਾਨਿਆਂ ਦੇ ਵਿੱਚ ਜਿਹੜੇ ਹੈ ਜਿਹਨੂੰ ਕਿਸੇ ਨੂੰ ਕੋਈ ਜਪ ਤਪ ਕਰਕੇ ਜੰਗਲਾਂ 'ਚ ਜਾਂਦੇ ਸੀ ਔਰ ਫਿਰ ਮੁੜ ਕੇ ਰਿੱਧੀਆਂ ਸਿੱਧੀਆਂ ਪਾ ਕੇ ਪ੍ਰਾਪਤ ਕਰਕੇ ਤਲੀ ਤੇ ਸਰ੍ਹੋਂ ਜਮਾਉਂਦੇ ਸੀ। ਅੱਜ ਵੀ ਉਹ ਸਮਾਂ, ਜਿਸ ਬੱਚੇ ਨੇ ਅੱਜ ਇਸ ਉਮਰ ਵਿੱਚ ਜਦੋਂ ਮਿਹਨਤ ਕਰਨ ਦੀ ਉਮਰ ਹੈ, ਉਦੋਂ ਮਿਹਨਤ ਕਰ ਲਈ, ਪੜ੍ਹਾਈ ਕਰ ਲਈ ਤੇ ਕਿਸੇ ਮੁਕਾਮ ਤੇ ਪਹੁੰਚ ਗਿਆ, ਉਹਦਾ ਸਿੱਕਾ ਚੱਲਦਾ। ਇਹੋ ਹੀ ਪੜ੍ਹ ਕੇ ਬੱਚੇ ਕੋਈ ਡੀਸੀ ਬਣਦਾ, ਕੋਈ ਐਸਐਸਪੀ ਬਣਦਾ, ਇੱਥੋਂ ਜਾ ਕੇ ਉਹ ਚੀਫ ਸੈਕਟਰੀ ਤੀਕਰ ਪਹੁੰਚਦੇ ਆ। ਤੇ ਮੈਂ ਆਪਣੀ ਬੱਚੀ ਨੂੰ, ਜਿਹਨੇ ਇਸ ਜ਼ਿਲ੍ਹੇ ਦਾ ਮਾਣ ਵਧਾਇਆ, ਇਸ ਪਰਿਵਾਰ ਦਾ, ਇਸ ਮੁਹੱਲੇ ਦਾ ਮਾਣ ਵਧਾਇਆ, ਉਹ ਇਸ ਪਰਿਵਾਰ ਨੂੰ ਵੀ ਲੱਖ ਲੱਖ ਵਧਾਈ ਦਊਂਗਾ, ਕਿਉਂਕਿ ਸਾਡੇ ਬੱਚਿਆਂ ਦੇ ਵਿੱਚ ਜਿਹੜਾ ਪੜ੍ਹਾਈ ਦਾ ਕਲਚਰ ਆ, ਬਹੁਤ ਘੱਟ ਰਿਹਾ। ਪੜ੍ਹਾਈ ਦੇ ਵਿੱਚ ਬਹੁਤ ਘੱਟ ਚ ਮੁੰਡੇ ਤਾਂ ਬਿਲਕੁਲ ਹੀ ਨਿਖੇਧ ਹੋ ਗਿਆ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਕੁੜੀਆਂ ਫਿਰ ਵੀ ਮੱਲਾਂ ਮਾਰਦੀਆਂ। ਪਰ ਇੱਕ ਗੱਲ ਆ, ਜਿਸ ਘਰ ਦੀ ਧੀ ਪੜ੍ਹ ਜਾਵੇ ਨਾ, ਉਹਦੀਆਂ ਦੋ ਕੁਲਾਂ ਹੋਰ ਵੀ ਪੜ੍ਹ ਜਾਂਦੀਆਂ, ਉਹ ਅੱਗੇ ਪ੍ਰੇਰ ਕਰਦੀ ਆ। ਮੈਂ ਦੁਬਾਰਾ ਤੋਂ ਸਾਰੇ ਪਰਿਵਾਰ ਨੂੰ ਇਸ ਜਿਹੜੀ ਬੱਚੀ ਦੀ ਪ੍ਰਾਪਤੀ ਆ, ਉਹਦੇ ਲਈ ਬਹੁਤ ਬਹੁਤ ਵਧਾਈਆਂ ਦੇਣਾ। ਦੂਸਰੀ ਗੱਲ ਹੈ ਕਿ ਉਸ ਪਰਮਾਤਮਾ ਅੱਗੇ ਇਹ ਅਰਦਾਸ ਵੀ ਕਰਦਾ ਕਿ ਬੱਚੀ ਸਾਡੀ ਕਹਿੰਦੀ ਆ ਕਿ ਮੈਂ ਸੀਏ ਬਣਨਾ, ਇਹ ਸੀਏ ਕਰੇ ਤੇ ਕਿਤੇ ਇੰਟਰਨੈਸ਼ਨਲ ਕੋਈ ਐਡਡ ਕੰਪਨੀ 'ਚ ਗਾਂਹ ਕਿਤੇ ਸੀਈਓ ਵੀ ਬਣ ਸਕਦੀ ਹੈ। ਇਹਦੀ ਆਸ ਕਰਦੇ ਹਾਂ, ਮਹਾਰਾਜ ਕਿਰਪਾ ਕਰੇ ਸਾਰਿਆਂ ਤੇ। ਸਾਰਿਆਂ ਦਾ ਫਿਰ ਤੋਂ ਤੁਹਾਡਾ ਵੀ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਸਰ, ਤੁਹਾਡੇ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਕਿ ਬੱਚੇ ਨੂੰ ਸਨਮਾਨਿਤ ਵੀ ਕੀਤਾ ਗਿਆ, ਬੱਚੇ ਵੱਲੋਂ ਜਿਹੜਾ ਕਿ ਪੂਰੇ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਫਸਟ ਨੰਬਰ ਤੇ ਆ ਕੇ ਜਿਹੜੇ ਕਿ ਇੱਕ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਕਿੱਦਾਂ ਕੀ ਕਹਿਣਾ ਚਾਹੋਗੇ ਕਿ ਇੱਧਰ ਬੱਚਿਆਂ ਦੀ ਹੌਸਲਾ ਅਫਜ਼ਾਈ?
ਸਭ ਤੋਂ ਪਹਿਲਾਂ ਤੇ ਆ ਸਾਡੀ ਪਿਆਰੀ ਬੱਚੀ ਪ੍ਰਭ ਰੂਪ ਕੌਰ, ਇਹਨੂੰ ਤੇ ਇਹਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਅਸੀਂ, ਮੈਂ ਤੇ ਮੇਰੇ ਸਾਥੀ ਪ੍ਰਵਿੰਦਰ ਸਿੰਘ ਢੋਟ ਤੇ ਸਮੁੱਚਾ ਪਰਿਵਾਰ ਬੱਚੀ ਦਾ, ਸਾਡਾ ਛੋਟਾ ਵੀਰ ਸਰਬਜੀਤ ਸਿੰਘ, ਇਹਨਾਂ ਦੀ ਪਤਨੀ ਰੈਂਸੀ, ਜੋ ਕਿ ਜਸਪਾਲ ਸਿੰਘ ਜੀ ਸਾਡੇ ਵੱਡੇ ਵੀਰ ਨੇ, ਤੇ ਰਜਿੰਦਰ ਕੌਰ ਸਾਡੀ ਭੈਣ ਹੈ, ਬੱਚੀ ਦੀ ਦਾਦੀ, ਤੇ ਇਹ ਸਾਰਾ ਪਰਿਵਾਰ, ਪੰਮਾ ਸਾਡਾ ਛੋਟਾ ਵੀਰ ਹੈ, ਬੱਚੀ ਦਾ ਤਾਇਆ, ਮੈਂ ਨਿੱਕੇ ਨਾਂ ਮੈਨੂੰ ਯਾਦ ਹੈ। ਔਰ ਅੱਜ ਦੀ ਡੇਟ ਦੇ ਵਿੱਚ ਜੇ ਬੱਚੀਆਂ ਤਰੱਕੀ ਕਰ ਰਹੀਆਂ ਨੇ ਤੇ ਮੇਰਾ ਖਿਆਲ ਹੈ ਦੇਸ਼ ਦਾ ਉੱਜਵਲ ਭਵਿੱਖ ਆਪਣੇ ਸਾਹਮਣੇ ਆ ਰਿਹਾ। ਸਾਡੇ ਸਮਾਜ ਦੇ ਵਿੱਚ ਜਿਵੇਂ ਬੱਚੀਆਂ ਨੂੰ ਅੱਗੇ ਨਕਾਰਿਆ ਜਾਂਦਾ ਸੀ, ਅੱਜ ਬੱਚੀਆਂ ਲੜਕਿਆਂ ਨਾਲੋਂ ਹੋਰ ਅੱਗੇ ਦਾ ਕਦਮ ਪੁੱਟ ਰਹੀਆਂ ਨੇ। ਔਰ ਇਸ ਬੱਚੀ ਨੇ MGN school ਵਿੱਚ ਪੜ੍ਹਦਿਆਂ CBSE plus 2 ਦੇ ਵਿੱਚੋਂ ਕਮਰਸ ਸਟਰੀਮ ਵਿੱਚੋਂ 98.6% ਮਾਰਕਸ ਲੈ ਕੇ ਪੂਰੇ ਡਿਸਟ੍ਰਿਕਟ ਕਪੂਰਥਲਾ ਚੋਂ ਟੌਪ ਕੀਤਾ। ਔਰ ਮੈਂ ਸਾਰੇ ਪਰਿਵਾਰ ਨੂੰ, ਆਪਣੇ ਸਾਥੀ ਪ੍ਰਵਿੰਦਰ ਸਿੰਘ ਢੋਟ, ਜੋ ਕਿ ਜੁਆਇੰਟ ਸੈਕਟਰੀ ਨੇ ਆਮ ਆਦਮੀ ਪਾਰਟੀ ਪੰਜਾਬ ਦੇ, ਉੱਘੇ ਲੀਡਰ ਨੇ, ਤੇ ਮੈਨੂੰ ਪੰਜਾਬ ਸਰਕਾਰ ਵੱਲੋਂ ਵਾਹਿਗੁਰੂ ਦੀ ਬੜੀ ਵੱਡੀ ਬਖਸ਼ਿਸ਼ ਹੋਈ ਹੈ। Science and technology department Punjab, 26 sector ਵਿੱਚ ਚੰਡੀਗੜ੍ਹ ਮੇਰਾ ਦਫ਼ਤਰ ਹੈ ਔਰ ਪੂਰੇ ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜ, ਈਵਨ ਸਾਇੰਸ ਸਿਟੀ ਸਾਡਾ ਅਦਾਰਾ ਸਾਇੰਸ ਐਂਡ ਟੈਕਨੋਲੋਜੀ ਡਿਪਾਰਟਮੈਂਟ ਵੇਖਦਾ ਹੈ। ਇਹ ਸਾਰੇ ਪੰਜਾਬ ਦੀ ਜਿਹੜੀ ਸਮੁੱਚੀ ਦੇਖ ਰੇਖ ਹੈ, ਸਾਡਾ ਡਿਪਾਰਟਮੈਂਟ ਕਰਦਾ। ਔਰ ਅੱਜ ਅਸੀਂ ਇਸ ਬੱਚੀ ਨੂੰ ਉਚੇਚੇ ਤੌਰ ਤੇ ਇਹਨਾਂ ਦੇ ਘਰ ਆ ਕੇ ਪ੍ਰਭ ਰੂਪ ਕੌਰ ਨੂੰ ਵਧਾਈ ਦੇਣ ਆਏ ਹਾਂ। ਬੱਚੀ ਦਾ ਮਾਣ ਸਨਮਾਨ ਕੀਤਾ ਅਸੀਂ ਪਾਰਟੀ ਵੱਲੋਂ, ਆਪਣੇ ਸ਼ਹਿਰ ਵੱਲੋਂ। ਸਭ ਤੋਂ ਵੱਡੀ ਗੱਲ ਹੈ ਕਿ ਬੱਚੀਆਂ ਦਾ ਅੱਗੇ ਆਉਣਾ ਬਹੁਤ ਸ਼ੁਭ ਸ਼ਗਨ ਹੈ। ਅਸੀਂ ਚਾਹੁੰਦੇ ਹਾਂ ਵੀ ਜਿਵੇਂ ਸਾਡਾ ਸਮਾਜ ਨੂੰ ਨਸ਼ੇ ਘੁਣ ਵਾਂਗ ਲੱਗੇ ਨੇ, ਬਹੁਤਿਆਂ ਘਰਾਂ ਦੇ ਜਿਹੜੇ ਬੱਚੇ ਨੇ ਉਹ ਕੁਰਾਹੇ ਪਏ ਹੋਏ ਨੇ ਔਰ ਉਹਨਾਂ ਦੇ ਮੁਕਾਬਲੇ ਲੜਕੀਆਂ ਨੇ ਅੱਗੇ ਤੋਂ ਅੱਗੇ ਸਟੈਪ ਪੁੱਟਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦੀ ਮਿਸਾਲ ਸਾਡੀ ਬੱਚੀ ਪ੍ਰਭ ਰੂਪ ਕੌਰ ਹੈ। ਔਰ ਸਾਰੇ ਪਰਿਵਾਰ ਨੂੰ ਤਹਿ ਦਿਲੋਂ ਬਹੁਤ ਬਹੁਤ ਵਧਾਈਆਂ। ਮੈਂ ਆਪਣੇ ਸਾਥੀ ਪ੍ਰਵਿੰਦਰ ਸਿੰਘ ਢੋਟ ਜੀ ਨੂੰ ਕਹਾਂਗਾ ਕਿ ਉਹ ਆਪਣੇ ਸ਼ਬਦ ਪਰਿਵਾਰ ਦੇ ਨਾਲ ਤੇ ਮੀਡੀਆ ਨਾਲ ਸਾਂਝੇ ਕਰਨ। ਮੈਂ ਮੀਡੀਆ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਸਮੇਂ-ਸਮੇਂ ਜਦੋਂ ਵੀ ਸਾਡੇ ਇਲਾਕੇ ਵਿੱਚ ਇਸ ਤਰ੍ਹਾਂ ਬੱਚੇ ਟੌਪ ਕਰਨ ਜਾਂ ਕੋਈ ਹੋਰ ਚੰਗਾ ਕਾਰਜ ਕਰਕੇ ਬੱਚਾ ਸਾਹਮਣੇ ਆਵੇ। ਇੱਕ ਮੈਂ ਛੋਟੀ ਜਿਹੀ ਗੱਲ ਜ਼ਰੂਰ ਨਾਲ ਕਹਾਂਗਾ ਤੁਹਾਡੇ ਪਰਿਵਾਰ ਵਾਸਤੇ, ਹੌਸਲਾ ਅਫਜ਼ਾਈ ਵਾਸਤੇ। ਮੇਰੇ ਕੋਲ ਇਸ ਵੇਲੇ ਸੇਵਾ, ਅਸੀਂ ਦੋਨੋਂ ਰਲ ਕੇ ਭਰਾ ਪ੍ਰਵਿੰਦਰ ਸਿੰਘ ਢੋਟ ਤੇ ਮੈਂ, ਘੰਟਾ ਘਰ ਸਕੂਲ ਜਿਹੜਾ ਕਿ 1200, 1300 ਕਰੀਬ ਬੱਚੀਆਂ ਪੜ੍ਹਦੀਆਂ ਨੇ, ਉੱਥੋਂ ਦਾ ਮੈਂ ਚੇਅਰਮੈਨ ਹਾਂ। ਮੇਰੇ ਸਾਥੀ ਨਾਲ ਪ੍ਰਵਿੰਦਰ ਸਿੰਘ ਢੋਟ ਦੇ ਬਰਾਬਰ ਸੇਵਾ ਨਿਭਾ ਰਹੇ ਨੇ। ਉੱਥੋਂ ਦੀ ਪੜ੍ਹੀ ਬੱਚੀ ਸ਼ਿਵਾਨੀ, ਆਪਣੇ ਬਿਲਕੁਲ ਨੇੜੇ ਮਹਿਤਾਬਗੜ੍ਹ ਦੇ ਮੁਹੱਲੇ ਵਿੱਚ ਰਹਿਣ ਵਾਲੀ, ਜਿਹਦੇ ਪਰਿਵਾਰ ਦੀ ਹਾਲਤ ਇੱਦਾਂ ਦੀ ਸੀ, ਉਹਨਾਂ ਦੀ ਮਾਂ ਨੇ ਘਰ ਦੀ ਹਾਲਤ ਮਾੜੀ ਕਰਕੇ ਭਰਾ ਨੂੰ ਬੱਚੀ ਦੇ ਦਿੱਤੀ ਪਾਲਣ ਨੂੰ। ਭਰਾ ਹੈਂਡੀਕੈਪਡ, ਪੋਲੀਓ ਦਾ ਮਰੀਜ਼ ਹੈ, ਰਿਕਸ਼ਾ ਚਲਾਉਂਦਾ ਹੈ। ਉਸ ਭਰਾ ਨੇ ਬੱਚੀ ਪਾਲੀ। 6ਵੀਂ ਤੋਂ 12ਵੀਂ ਜਮਾਤ ਤੱਕ ਉਹ ਬੱਚੀ ਸਾਡੇ ਸਕੂਲ, ਘੰਟਾ ਘਰ ਸਕੂਲ ਪੜ੍ਹੀ ਔਰ ਉਸ ਤੋਂ ਬਾਅਦ ਉਹਨੇ ਅੱਛੀ ਕੋਚਿੰਗ ਲਈ। ਅੱਜ ਉਹ ਬੱਚੀ ਜੱਜ ਬਣ ਕੇ ਜੱਜ ਦੀ ਕੁਰਸੀ ਤੇ ਬੈਠੀ ਹੈ। ਅਸੀਂ ਦੁਆ ਕਰਦੇ ਹਾਂ, ਅਸ਼ੀਰਵਾਦ ਦਿੰਦੇ ਹਾਂ ਕਿ ਆਹ ਜਿਹੜੀ ਸਾਡੀ ਬੱਚੀ ਹੈ, ਇਹ ਵੀ ਹੋਰ ਬੁਲੰਦੀਆਂ ਨੂੰ ਪ੍ਰਾਪਤ ਕਰੇ। ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।